ਸਿੰਘ ਪ੍ਰਿਹਾਰ ਕਰੋ ਜੀ ਆਓ ਸਰਕਾਰ ਬੋਲਾਵਾ ਜੀ ਸਰਕਾਰ ਪ੍ਰੋਗਰਾਮ ਸ੍ਰੀ ਜੀ ਸੋ ਕੀ ਇਹ ਕਿਹੜ ਜਿਹੜੀ ਤੁਸੀਂ ਟੋਲ ਲਈ ਫ੍ਰੀ ਕੀਤਾ ਹੈ ਕਿੰਨੇ ਤੋਂ ਕਿੰਨੇ ਤੱਕ ਹੋਗਾ ਇਹ ਅੱਜ 20 ਜਲਦੀ ਦੇ ਵਿੱਚ 11 ਤੋਂ 12:00 ਤੱਕ ਹੋਵੇਗਾ ਇਹਦਾ ਕਾਰਨ ਕੀ ਹੈ ਕਾਰਨ ਹੈ ਕਿ ਸਰਕਾਰ ਸੈਂਟਰ ਸਰਕਾਰ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰ ਰਹੀ ਉਹਦੇ ਖਿਲਾਫ ਅਸੀਂ ਅੱਜ ਸਿਰਫ ਇੱਕ ਦਿਨ ਦੀ ਕਾਲ ਹੈ ਨਾਮ ਰਹੀ ਉਹ 50 ਦਿਨ ਦੀ 50 ਦਿਨ ਦੀ ਬੰਦ ਕੌਂਸਲ ਨੂੰ ਸਹੀ ਗੱਲ ਇਹਨਾਂ ਦੀ 50 ਦਿਨ ਦੀ ਪ੍ਰੋਬਲਮ ਮਿਲ ਗਈ ਹੈ ਪਰ ਸਿੱਖਾਂ ਨਾਲ ਕਿਉਂ ਵੈਰ ਕਮਾਇਆ ਜਾ ਰਿਹਾ ਇਸ ਦਾ ਸਾਡਾ ਸਵਾਲ ਹੈ ਜੋ 11 ਤੋਂ 2 ਪਈ ਦਾ ਟੋਲ ਫੀ ਹੈ ਮੇਰਾ ਕੋਈ ਸਵਾਲ ਆ ਜਦੋਂ ਸੈਂਟਰ ਦੇ ਇਹ ਜਿਹੜੇ ਜਿਹੜੇ ਅਧਿਕਾਰ ਆ ਉਹ ਸੈਂਟਰ ਦੇ ਕੋਲ ਆ ਆ ਜਿਹੜੇ ਬੰਦੀ ਸਿੰਘ ਰਿਹਾਈ ਕਰਨਗੇ ਸੈਂਟਰ ਪੰਜਾਬ ਇਹ ਜਿਹੜੀ ਪਰੇਸ਼ਾਨੀ ਪੰਜਾਬ ਦੇ ਲੋਕਾਂ ਨੂੰ ਨਹੀਂ ਆਉਗੀ ਪੰਜਾਬ ਦੇ ਲੋਕਾਂ ਨੂੰ ਪਤਾ ਹੀ ਪੰਜਾਬ ਦੇ ਲੋਕੀ ਸਾਡੇ ਨਾਲ ਇਕਦੀਆਂ ਕਿਸੇ ਨੇ ਕੋਈ ਰੋਸ ਪ੍ਰਗਟ ਨਹੀਂ ਕਰਿਆ ਕੋਈ ਕਾਰ ਵਾਲਾ ਵੀ ਤੇ ਕਹਿ ਕੇ ਇਹ ਲੰਘਿਆ ਪਰ ਉਹ ਖੁਸ਼ ਹੈ ਇਸ ਗੱਲ ਤੋਂ ਵੀ ਫ੍ਰੀ ਕਰਿਆ ਉਹਤੇ ਵੀ ਖੁਸ਼ ਹੈ ਪਰ ਉਹ ਇੱਕ ਆਮ ਇਨਸਾਨ ਮੋਰਚਾ ਪੂਰੇ ਪੰਜਾਬ ਦੀ ਮੰਗ ਹੈ ਜੀ ਇਹ ਇਕੱਲੇ ਸਾਡੀ ਨਹੀਂ ਪੂਰੇ ਪੰਜਾਬ ਦੀ ਮੰਗ ਹੈ ਤੇ ਆਹ ਵਾਲੇ ਲੋਕ ਖੁਸ਼ ਹੈ ਸੈਂਟਰ ਸਰਕਾਰ ਦੀ ਨਿਯਤਤਾ ਤੋਂ ਦੁਖੀ ਹੈ ਆ ਕਿਸ ਤਰੀਕੇ ਨਾਲ ਦੇਖਦੇ ਹੋ ਜਦ ਇਹ ਜਿਹੜਾ ਜਿਹੜਾ ਤੁਸੀਂ ਬੰਦੀ ਸਿੰਘਾਂ ਦੇ ਬਾਰੇ ਗੱਲਬਾਤ ਚੱਲ ਰਹੀ ਲਗਾਤਾਰ ਜਿਹੜੀਆਂ ਜਥੇਬੰਦੀਆਂ ਆ ਸੰਘਰਸ਼ ਕਰ ਰਹੀਆਂ ਪਿਛਲੇ 1 ਸਾਲ ਤੋਂ 7 ਜਨਵਰੀ 2023 ਤੋਂ ਲਗਾਤਾਰ ਮੋਰਚਾ ਚੱਲ ਰਿਹਾ ਪਰ ਕਿਤੇ ਨਾ ਕਿਤੇ ਜਿਹੜੇ ਜਿਹੜੇ ਹੱਕੇ ਉਹ ਸੈਂਟਰ ਦੇ ਕੋਲ ਆ ਜਿਵੇਂ ਤੁਸੀਂ ਦੇਖਿਆ ਸੈਂਟਰ ਨੇ ਵੀ ਗੱਲਬਾਤ ਕੀਤੀ ਇਸ ਮਸਲੇ ਤੇ ਆ ਜਿਹੜੇ ਅਧਿਕਾਰ ਆ ਉਹ ਸੈਂਟਰ ਕੋਲ ਆ ਪਰ ਇਹ ਪੰਜਾਬ ਸਰਕਾਰ ਤੇ ਇਸ ਤਰੀਕੇ ਨਾਲ ਦਬਾਅ ਬਣਾਉਣਾ ਕਿੰਨਾ ਚਾਹੀਦਾ ਦੇਖੋ ਸਾਡਾ ਰੋਜ਼ ਪ੍ਰਗਟ ਕਰਨਾ ਜਾਇਜ ਸਰਕਾਰ ਸੈਂਟਰ ਸਰਕਾਰ ਨੂੰ ਵੀ ਪਤਾ ਹੈ ਪੰਜਾਬ ਸਰਕਾਰ ਨੂੰ ਵੀ ਪਤਾ ਹੈ ਕਾਰਨ ਕੀ ਹੈ ਵੀ ਇਹਨਾਂ ਦੀਆਂ ਜਿਹੜੇ ਫੌਜੀਆ ਨੀਤੀਆਂ ਐ ਵੀ ਇੱਕ ਸਿੱਖਾ ਨੂੰ ਮਾਰ ਪਾਉਣੀ ਇਹਨਾਂ ਨੇ ਘੱਟ ਗਿਣਤੀਆਂ ਵਾਲਿਆਂ ਨੂੰ ਉਹਨਾਂ ਦੀ ਸਜ਼ਾਈ ਨਹੀਂ ਕਰਨੀ ਹੁਣ ਰਾਮ ਰਹੀਮ ਨਾਲ ਤੁਸੀਂ ਦੇਖਿਆ ਪਰਸੋਂ ਇਹਨੂੰ ਕਨਰੋਲ ਮਿਲ ਗਿਆ 50 ਦਿਨ ਦੀ ਉਹ ਬਿਨਾਂ ਕਿਸੀਆ ਉਹਨੂੰ ਸਜ਼ਾ ਮਿਲ ਚੁੱਕੀ ਹੈ ਸਜ਼ਾ ਮਿਲਣ ਤੋਂ ਬਾਅਦ ਫਿਰ ਕਨਰੋਲ ਦੇਣਾ ਉਹ ਵੀ 2-2 ਮਹੀਨੇ ਦੀ 10 ਦਿਨ ਘੱਟ ਪਰ ਕਿੰਨੀ ਬੜੀ ਕਿੱਡੀ ਹੈ ਸਰਿਆਮ ਪਤਰਾ ਜਿਨ੍ਹਾਂ ਨੇ ਸਜ਼ਾਵਾਂ ਪੂਕਤ ਨਹੀਂਆ 30 ਸਾਲ ਤੋਂ ਬੰਦਾ ਹੈ ਸਜ਼ਾਵਾਂ ਪੂਕਤ ਚੁੱਕੇ ਨੇ ਉਹਨਾਂ ਨੂੰ ਕਿਉਂ ਨਹੀਂ ਰਿਹਾ ਕਰਨੀ ਕਿੰਨੇ ਟੋਲ ਪਲਾਜੇ ਤੁਸੀਂ ਅੱਜ ਜਿਹੜੇ ਬੰਦ ਕਰਾਏ ਆ 13 ਟੋਲ ਪਲਾਜੇ ਬੰਦ ਨੇ ਜਿਹੜੇ ਆਪਣੇ ਰੀਟ ਬੰਨੇ ਆ 3 ਟੋਲ ਜੇ ਅੱਜ ਇਸ ਤੇ ਉੱਤੇ ਕੋਈ ਨਹੀਂ ਤੁਹਾਨੂੰ ਇਹਦਾ ਕੋਈ ਲੱਗਦਾ ਕਿ ਇਹਦਾ ਤੁਹਾਨੂੰ ਨਹੀਂ ਤੁਹਾਨੂੰ ਇਹਦਾ ਕੋਈ ਫਾਇਦਾ ਹੁੰਦਾ ਤਾਂ ਅੱਗੇ ਤੁਹਾਡੀ ਰਣਨੀਤੀ ਕੀ ਹੈ ਤੇ ਦੇਖੋ 1 ਸਾਲ ਹੋ ਗਿਆ ਉੱਥੇ ਬੈਠਿਆਂ ਨੂੰ ਨਾਲ ਦੀ ਨਾਲ ਰਣਨੀਤੀ ਘੱਟੀ ਜਾ ਰਹੀ ਹੈ ਅੱਜ ਸਿਰਫ ਇੱਕ ਦਿਨ ਦੀ ਕੋਲ ਹੈ ਹੋ ਸਕਦਾ ਅਸੀਂ ਕਿਸਾਨੀ ਸੰਘਰਸ਼ ਵਾਂਗੂ ਇਹ ਪੱਕੇ ਹੀ ਬੰਦ ਕਰਾ ਦਈਏ ਠੀਕ ਹੈ ਜੀ ਤਾਂ ਇਹੀ ਬੰਦ ਕਰਾਉਂਦਾ ਕੀ ਮਤਲਬ ਹੈ ਮਕਸਦ ਕੀ ਹੈ ਤੁਹਾਡਾ ਕਿ ਟੋਲ ਪਲਾਜ਼ੇ ਕਿਉਂ ਬੰਦ ਕਰਾਏਗਾ ਸਰਕਾਰ ਨੂੰ ਜੀ ਉਂਝਾ ਸਾਡੀ ਸਰਕਾਰ ਸੁਣਦੇ ਨਹੀਂ ਜਦੋਂ ਜਾਮ ਲੱਗਦਾ ਹੈ ਉਹਨਾਂ ਨੂੰ ਪੀਕਾ ਲੱਗਦਾ ਹੈ ਟੋਲ ਟੈਕਸ ਤੇ ਪੈਸਾ ਜਾਂਦਾ ਸਰਕਾਰ ਨੂੰ ਪੇ ਸਰਕਾਰ ਆਮੇ ਧਿਆਨ ਦੇਖੂਗੀ ਕਿ ਕਿਸ ਕਾਰਨ ਲੋਕ ਦੁਖੀ ਆ ਕਿਸ ਕਾਰਨ ਟੂਲ ਟੈਕਸ ਨੂੰ ਬੰਦ ਕਰਾ ਰਹੇ ਠੀਕ ਕੁਝ ਕਹਿਣ ਹੋ